ਉਹ ਕਹਿੰਦੇ ਨੇ ਕੁੜੀ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ।
ਉਸ ਦਿਨ ਮੈਂ ਕੋਈ ਡਰਿੰਕ ਨਹੀਂ ਕੀਤੀ ਸੀ। ਡਰਿੰਕ ਕਰਨ ਤੋਂ ਬਾਅਦ ਕੌਣ ਬੰਦਾ ਪੁਲਿਸ ਸਟੇਸ਼ਨ 'ਚ ਜਾ ਕੇ ਦਰਖਾਸਤ ਦੇ ਦਿੰਦਾ ਹੈ?
ਉਹ ਕਹਿੰਦੇ ਨੇ ਕਿ ਕੁੜੀ ਡਿਮਾਂਡਿੰਗ ਨਹੀਂ ਸੀ, ਉਹ ਉਹਨੂੰ ਬਾਰ-ਬਾਰ ਬੁਲਾਇਆ ਨਹੀਂ ਸੀ ਜਾ ਰਿਹਾ ਸਟੇਜ ਤੇ। ਜਦੋਂ ਸਟੇਜ ਤੇ ਆਂਦੀ ਸੀ ਤਾਂ ਅ, ਕਿਹਾ ਜਾ ਰਿਹਾ ਸੀ ਕਿ ਇਹਨੂੰ ਨਹੀਂ ਨਚਾਉਣਾ, ਇਹ ਸੋਹਣੀ ਨਹੀਂ ਹੈਗੀ, ਮਤਲਬ ਵੀ ਇਹ ਜੋ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਸਨ।
ਪਾਰਟੀ ਵਾਲਿਆਂ ਨੂੰ ਪੁੱਛੋ, ਪਹਿਲਾਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ। ਜਿਹੜੇ ਆਰਟਿਸਟ ਆਪਾਂ ਵਿਆਹ ਤੇ ਸੱਦਣੇ ਹੁੰਦੇ ਆ ਨਾ, ਉਹ ਆਰਟਿਸਟਾਂ ਦੀਆਂ ਬਕਾਇਦਾ ਫੋਟੋਜ਼ ਵਗੈਰਾ, ਵੀਡੀਓਜ਼ ਵਗੈਰਾ ਦਿਖਾਈਆਂ ਜਾਂਦੀਆਂ ਨੇ ਤੇ ਫਿਰ ਜਾ ਕੇ ਇਹ ਸ਼ੋਅ ਜਿਹੜਾ ਆ ਬੁੱਕ ਹੁੰਦਾ ਆ।
ਤੇ ਸਭ ਤੋਂ ਪਹਿਲਾਂ ਸਿਮਰ, ਤੁਹਾਡੇ ਤੇ ਇਲਜ਼ਾਮ ਲਗਾਏ ਜਾਂਦੇ, ਤੁਸੀਂ ਆਪਦਾ ਜੋ ਪੱਖ ਹੈ ਉਹ ਬੀਤੇ ਦਿਨ ਹੀ ਰੱਖ ਦਿੱਤਾ ਸੀ ਕਿ ਹੋਇਆ ਕੀ ਸੀ ਆਖਿਰਕਾਰ, ਹੈ ਨਾ, ਜੋ ਤੁਸੀਂ ਸੱਚਾਈ ਦੱਸੀ ਹੈ। ਪਰ ਅੱਜ ਜੋ ਸੱਚਾਈ ਸਾਹਮਣੇ ਆ ਰਹੀ ਉਹ ਤਾਂ ਬਹੁਤ ਅਲੱਗ ਜੀ ਸੱਚਾਈ ਹੈ। ਉਹ ਕਹਿੰਦੇ ਨੇ ਕੁੜੀ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ।
ਨਹੀਂ ਜੀ, ਮੈਂ ਸ਼ਰਾਬ ਨਹੀਂ ਪੀਤੀ ਹੋਈ ਸੀ। ਉਸ ਦਿਨ ਮੈਂ ਕੋਈ ਡਰਿੰਕ ਨਹੀਂ ਕੀਤੀ ਸੀ ਤੇ ਡਰਿੰਕ ਕਰਨ ਤੋਂ ਬਾਅਦ ਕੌਣ ਬੰਦਾ ਪੁਲਿਸ ਸਟੇਸ਼ਨ 'ਚ ਜਾ ਕੇ ਦਰਖਾਸਤ ਦੇ ਦਿੰਦਾ ਹੈ?
ਜੀ, ਤੇ ਦੂਜਾ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ, ਉਹ ਕਹਿੰਦੇ ਨੇ ਕਿ ਕੁੜੀ ਡਿਮਾਂਡਿੰਗ ਨਹੀਂ ਸੀ, ਉਹ ਉਹਨੂੰ ਬਾਰ-ਬਾਰ ਬੁਲਾਇਆ ਨਹੀਂ ਸੀ ਜਾ ਰਿਹਾ ਸਟੇਜ ਤੇ। ਜਦੋਂ ਸਟੇਜ ਤੇ ਆਂਦੀ ਸੀ ਤਾਂ ਅ, ਕਿਹਾ ਜਾ ਰਿਹਾ ਸੀ ਕਿ ਇਹਨੂੰ ਨਹੀਂ ਨਚਾਉਣਾ, ਇਹ ਸੋਹਣੀ ਨਹੀਂ ਹੈਗੀ, ਮਤਲਬ ਵੀ ਇਹ ਜੋ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਸਨ। ਸੋ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਇਦਾਂ ਦਾ ਕੁਝ ਹੋਇਆ ਸੀ ਕਿ ਤੁਹਾਨੂੰ ਸਟੇਜ ਤੋਂ ਜਾਣ ਲਈ ਕਹਿ ਦਿੱਤਾ ਗਿਆ ਹੋਵੇ, ਕਹਿੰਦੇ ਕੁੜੀ ਨੂੰ ਬਾਅਦ ਦੇ ਵਿੱਚੋਂ ਸਦਮਾ ਲੱਗਾ?
ਦੇਖੋ ਜੀ, ਪਹਿਲੀ ਗੱਲ ਤੇ ਜੇ ਉਹਨਾਂ ਨੂੰ ਪਸੰਦ ਨਹੀਂ ਸੀ, ਪਾਰਟੀ ਵਾਲਿਆਂ ਨੂੰ ਪੁੱਛੋ, ਪਹਿਲਾਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ। ਜਿਹੜੇ ਆਰਟਿਸਟ ਆਪਾਂ ਵਿਆਹ ਤੇ ਸੱਦਣੇ ਹੁੰਦੇ ਆ ਨਾ, ਉਹ ਆਰਟਿਸਟਾਂ ਦੀਆਂ ਬਕਾਇਦਾ ਫੋਟੋਜ਼ ਵਗੈਰਾ, ਵੀਡੀਓਜ਼ ਵਗੈਰਾ ਦਿਖਾਈਆਂ ਜਾਂਦੀਆਂ ਨੇ ਤੇ ਫਿਰ ਜਾ ਕੇ ਇਹ ਸ਼ੋਅ ਜਿਹੜਾ ਆ ਬੁੱਕ ਹੁੰਦਾ ਆ।
ਤੇ ਉਹ ਕਹਿੰਦੇ ਨੇ ਕੁੜੀ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ।
ਉਸ ਦਿਨ ਮੈਂ ਕੋਈ ਡਰਿੰਕ ਨਹੀਂ ਕੀਤੀ ਸੀ। ਡਰਿੰਕ ਕਰਨ ਤੋਂ ਬਾਅਦ ਕੌਣ ਬੰਦਾ ਪੁਲਿਸ ਸਟੇਸ਼ਨ 'ਚ ਜਾ ਕੇ ਦਰਖਾਸਤ ਦੇ ਦਿੰਦਾ ਹੈ?
ਉਹ ਕਹਿੰਦੇ ਨੇ ਕਿ ਕੁੜੀ ਡਿਮਾਂਡਿੰਗ ਨਹੀਂ ਸੀ, ਉਹ ਉਹਨੂੰ ਬਾਰ-ਬਾਰ ਬੁਲਾਇਆ ਨਹੀਂ ਸੀ ਜਾ ਰਿਹਾ ਸਟੇਜ ਤੇ। ਜਦੋਂ ਸਟੇਜ ਤੇ ਆਂਦੀ ਸੀ ਤਾਂ ਅ, ਕਿਹਾ ਜਾ ਰਿਹਾ ਸੀ ਕਿ ਇਹਨੂੰ ਨਹੀਂ ਨਚਾਉਣਾ, ਇਹ ਸੋਹਣੀ ਨਹੀਂ ਹੈਗੀ, ਮਤਲਬ ਵੀ ਇਹ ਜੋ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਸਨ।
ਪਾਰਟੀ ਵਾਲਿਆਂ ਨੂੰ ਪੁੱਛੋ, ਪਹਿਲਾਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ। ਜਿਹੜੇ ਆਰਟਿਸਟ ਆਪਾਂ ਵਿਆਹ ਤੇ ਸੱਦਣੇ ਹੁੰਦੇ ਆ ਨਾ, ਉਹ ਆਰਟਿਸਟਾਂ ਦੀਆਂ ਬਕਾਇਦਾ ਫੋਟੋਜ਼ ਵਗੈਰਾ, ਵੀਡੀਓਜ਼ ਵਗੈਰਾ ਦਿਖਾਈਆਂ ਜਾਂਦੀਆਂ ਨੇ ਤੇ ਫਿਰ ਜਾ ਕੇ ਇਹ ਸ਼ੋਅ ਜਿਹੜਾ ਆ ਬੁੱਕ ਹੁੰਦਾ ਆ।
ਤੇ ਸਭ ਤੋਂ ਪਹਿਲਾਂ ਸਿਮਰ, ਤੁਹਾਡੇ ਤੇ ਇਲਜ਼ਾਮ ਲਗਾਏ ਜਾਂਦੇ, ਤੁਸੀਂ ਆਪਦਾ ਜੋ ਪੱਖ ਹੈ ਉਹ ਬੀਤੇ ਦਿਨ ਹੀ ਰੱਖ ਦਿੱਤਾ ਸੀ ਕਿ ਹੋਇਆ ਕੀ ਸੀ ਆਖਿਰਕਾਰ, ਹੈ ਨਾ, ਜੋ ਤੁਸੀਂ ਸੱਚਾਈ ਦੱਸੀ ਹੈ। ਪਰ ਅੱਜ ਜੋ ਸੱਚਾਈ ਸਾਹਮਣੇ ਆ ਰਹੀ ਉਹ ਤਾਂ ਬਹੁਤ ਅਲੱਗ ਜੀ ਸੱਚਾਈ ਹੈ। ਉਹ ਕਹਿੰਦੇ ਨੇ ਕੁੜੀ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ।
ਨਹੀਂ ਜੀ, ਮੈਂ ਸ਼ਰਾਬ ਨਹੀਂ ਪੀਤੀ ਹੋਈ ਸੀ। ਉਸ ਦਿਨ ਮੈਂ ਕੋਈ ਡਰਿੰਕ ਨਹੀਂ ਕੀਤੀ ਸੀ ਤੇ ਡਰਿੰਕ ਕਰਨ ਤੋਂ ਬਾਅਦ ਕੌਣ ਬੰਦਾ ਪੁਲਿਸ ਸਟੇਸ਼ਨ 'ਚ ਜਾ ਕੇ ਦਰਖਾਸਤ ਦੇ ਦਿੰਦਾ ਹੈ?
ਜੀ, ਤੇ ਦੂਜਾ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ, ਉਹ ਕਹਿੰਦੇ ਨੇ ਕਿ ਕੁੜੀ ਡਿਮਾਂਡਿੰਗ ਨਹੀਂ ਸੀ, ਉਹ ਉਹਨੂੰ ਬਾਰ-ਬਾਰ ਬੁਲਾਇਆ ਨਹੀਂ ਸੀ ਜਾ ਰਿਹਾ ਸਟੇਜ ਤੇ। ਜਦੋਂ ਸਟੇਜ ਤੇ ਆਂਦੀ ਸੀ ਤਾਂ ਅ, ਕਿਹਾ ਜਾ ਰਿਹਾ ਸੀ ਕਿ ਇਹਨੂੰ ਨਹੀਂ ਨਚਾਉਣਾ, ਇਹ ਸੋਹਣੀ ਨਹੀਂ ਹੈਗੀ, ਮਤਲਬ ਵੀ ਇਹ ਜੋ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਸਨ। ਸੋ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਇਦਾਂ ਦਾ ਕੁਝ ਹੋਇਆ ਸੀ ਕਿ ਤੁਹਾਨੂੰ ਸਟੇਜ ਤੋਂ ਜਾਣ ਲਈ ਕਹਿ ਦਿੱਤਾ ਗਿਆ ਹੋਵੇ, ਕਹਿੰਦੇ ਕੁੜੀ ਨੂੰ ਬਾਅਦ ਦੇ ਵਿੱਚੋਂ ਸਦਮਾ ਲੱਗਾ?
ਦੇਖੋ ਜੀ, ਪਹਿਲੀ ਗੱਲ ਤੇ ਜੇ ਉਹਨਾਂ ਨੂੰ ਪਸੰਦ ਨਹੀਂ ਸੀ, ਪਾਰਟੀ ਵਾਲਿਆਂ ਨੂੰ ਪੁੱਛੋ, ਪਹਿਲਾਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ। ਜਿਹੜੇ ਆਰਟਿਸਟ ਆਪਾਂ ਵਿਆਹ ਤੇ ਸੱਦਣੇ ਹੁੰਦੇ ਆ ਨਾ, ਉਹ ਆਰਟਿਸਟਾਂ ਦੀਆਂ ਬਕਾਇਦਾ ਫੋਟੋਜ਼ ਵਗੈਰਾ, ਵੀਡੀਓਜ਼ ਵਗੈਰਾ ਦਿਖਾਈਆਂ ਜਾਂਦੀਆਂ ਨੇ ਤੇ ਫਿਰ ਜਾ ਕੇ ਇਹ ਸ਼ੋਅ ਜਿਹੜਾ ਆ ਬੁੱਕ ਹੁੰਦਾ ਆ।